ਕਦੇ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਨਹੀਂ ਕਿਹਾ ਕਿ ਅਕਾਲੀ ਦਲ ਅੰਮ੍ਰਿਤਸਰ ਆ ਜੇ। ਉਹ ਕਹਿੰਦੇ ਨੇ ਬਾਦਲ ਦਲ ਨੂੰ ਮਜ਼ਬੂਤ ਕਰੋ, ਬਾਦਲ ਦਲ ਨੂੰ ਮਜ਼ਬੂਤ ਕਰੋ। ਇਹ ਤੁਸੀਂ ਵੀ ਸੁਣਿਆ ਤੇ ਮੈਂ ਵੀ ਸੁਣਿਆ। ਕੀ ਗੱਲ ਬਾਈ, ਬਾਦਲ ਦਲ ਨੂੰ ਕਿਉਂ ਮਜ਼ਬੂਤ ਕਰੀਏ? ਮੈਂ ਤੁਹਾਨੂੰ ਇੰਨੀਆਂ ਗੱਲਾਂ ਦੱਸਤੀਆਂ ਬਾਦਲ ਸਾਹਿਬ ਦੀਆਂ। ਨਿਰੰਕਾਰੀ ਕਾਂਡ ਵੇਲੇ ਕੀ ਹੋਇਆ ਸਾਡੇ? ਅੱਛਾ, ਜਥੇਦਾਰ ਕੌਂਕੇ ਜਦੋਂ ਸ਼ਹੀਦ ਹੋਏ ਐ, ਜਥੇਦਾਰ ਕੌਂਕੇ ਸ਼ਹੀਦ ਹੋਏ, ਕੀ ਬਾਦਲ ਸਾਹਿਬ ਨੂੰ ਪਤਾ ਨਹੀਂ ਕਿਹੜੇ ਪੁਲਿਸ ਅਫਸਰਾਂ ਨੂੰ ਉਹਨਾਂ ਨੇ ਪਾੜਿਆ ਤੇ ਜਗਰਾਉਂ ਦੇ ਸੀ ਸਟਾਫ ਛੋਟੇ ਥਾਣੇਦਾਰ ਦੇ ਕਮਰੇ 'ਚ ਉਹਨਾਂ ਦੀ ਬਾਡੀ ਦੇ ਟੋਟੇ ਕੀਤੇ? ਤੇ ਉਹ ਇਹਨਾਂ ਨੇ ਜਿਹੜੀ ਫਾਈਲ ਸੀ 27 ਸਾਲ ਨੱਪ ਕੇ ਰੱਖੀ ਜਥੇਦਾਰ ਕੌਂਕੇ ਦੀ ਫਾਈਲ, ਆ ਹੁਣ ਇਹਦੇ ਟਾਈਮ ਤੇ ਨਿਕਲੀ ਹੈ। ਚਾਹੇ ਭਗਵੰਤ ਮਾਨ ਨਾਲ ਸਾਡੇ ਵਿਚਾਰਕ ਮਤਭੇਦ ਹੈ, ਹੁਣ ਨਿਕਲੀ ਉਹ ਫਾਈਲ। ਤੇ ਇਹ ਤੋਂ ਆਸ ਕੀ ਰੱਖਦੇ ਹੋ? ਤੇ ਜਦੋਂ ਵੀ ਗਿਆਨੀ ਹਰਪ੍ਰੀਤ ਸਿੰਘ ਬੋਲਦੇ ਸੀ, ਇਹੀ ਕਹਿੰਦੇ ਸੀ ਕਿ ਅਕਾਲੀ ਦਲ ਬਾਦਲ ਨੂੰ ਮਜ਼ਬੂਤ ਕਰੋ। ਫਿਰ ਜਦੋਂ ਇਹਨਾਂ ਦੀ ਕਿਰਦਾਰ ਕੁਸ਼ੀ ਹੋਈ, ਉਦੋਂ ਵੀ ਮੈਂ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਵੀਡੀਓ ਪਾਈ ਹੈ। ਗਿਆਨੀ ਹਰਪ੍ਰੀਤ ਸਿੰਘ ਮੇਰਾ ਜਵਾਈ ਲੱਗਦਾ, ਰਿਸ਼ਤੇਦਾਰ, ਮੇਰੀ ਭਤੀਜੀ ਵਿਆਹੀ ਇਹਨੂੰ। ਉਦੋਂ ਵੀ ਮੈਂ ਇਹਨਾਂ ਦੇ ਕਿਰਦਾਰ ਕੁਸ਼ੀ ਅਸੀਂ ਕਿਸੇ ਨੂੰ ਕਰਨ ਦੀ ਆਗਿਆ ਨਹੀਂ ਦਿੰਦੇ। ਇਹ ਕਿਰਦਾਰ ਕੁਸ਼ੀ ਕਰਦੇ ਆ ਜਦੋਂ ਇਹਨਾਂ ਤੋਂ ਸੂਤ ਨਾ ਆਵੇ, ਰਿਸ਼ਵਤ ਨਾਲ ਵੀ ਨਾ ਸੂਤ ਆਵੇ, ਕਿਉਂਕਿ 2 ਦਸੰਬਰ ਦੇ ਫੈਸਲੇ ਤੋਂ ਬਾਅਦ ਹੀ ਗਿਆਨੀ ਹਰਪ੍ਰੀਤ ਸਿੰਘ ਮਾੜੇ ਹੋ ਗਏ। ਜਦੋਂ ਰੋਜ਼ ਕਹਿੰਦੇ ਹੁੰਦੇ ਸੀ ਅਕਾਲੀ ਦਲ ਬਾਦਲ ਨੂੰ ਮਜ਼ਬੂਤ ਕਰੋ, ਉਦੋਂ ਤੋਂ ਚੰਗੇ ਸੀ।
ਜਦੋਂ ਲਾਏ ਗਏ ਤਾਂ ਉਹ ਚੰਗੇ ਸੀ।